ਅੱਠ ਸੌ ਪਚਵੰਜਾ ਦੋ ਹਜ਼ਾਰ ਪੱਚੀ ਮਾਡਲ ਹੈ ਕਿ ਚੌਵੀ ਹੈ ਇਹ?
ਪੱਚੀ ਆ, ਪੱਚੀ ਚੱਲਦਾ।
ਪੱਚੀ ਹੈ, ਪੱਚੀ ਹੈ, ਚੌਵੀ ਮਾਡਲ ਹੈ ਟਰੈਕਟਰ ਇਹ।
ਹਾਂ, ਚੌਵੀ ਹੈ।
ਵਧੀਆ ਬਣਾਤਾ, ਲੰਬਾਈ ਵੀ ਵਧਾਤੀ, ਉਦਾਂ ਵੀ ਖਰਚਾ ਖੁਰਚਾ ਵੀ ਕਹਿੰਦੇ ਘੱਟ ਹੈ। ਆਪਣੇ ਯਾਰ ਤਾਂ ਦੋਸਤ ਆਈ ਹੈ, ਆਪਾਂ ਤਾਂ ਹਾਲੈਂਡ ਵਾਲੇ ਆ ਬਾਈ। ਟਰੈਕਟਰ ਵਧੀਆ ਜਾਣੀ ਕਿ ਚਲਾਉਣੇ ਨੂੰ ਆ ਸਟੀਅਰਿੰਗ ਬੜਾ ਘੈਂਟ ਬਣਾਤਾ, ਬੈਠਣ ਨੂੰ ਐਨ ਜਮਾ ਰਿਲੈਕਸ ਬਹਿੰਦਾ ਬੰਦਾ। ਪਰ ਨਾ ਇੱਥੇ ਆ ਕੇ ਥੋੜਾ ਜਿਹਾ ਕੰਮ ਗੜਬੜ ਕਰਿਆ ਵਾ ਇਹਦੇ ਵਿੱਚ ਬਾਈ, ਚੱਪਲ ਬਹੁਤ ਫਸਦੀ ਹੈ ਜ਼ਿਆਦਾ। ਆ ਹੈਂਡ ਬ੍ਰੇਕ ਇਹਨੂੰ ਇੱਥੋਂ ਕਿਸੇ ਹੋਰ ਪਾਸੇ ਕਰਨਾ ਚਾਹੀਦਾ। ਆਹ ਜਗ੍ਹਾ ਥੋੜੀ ਜਿਹੀ ਇਹਨਾਂ ਨੂੰ ਵਧਾਉਣੀ ਚਾਹੀਦੀ ਆ। ਆਹ ਪਲੇਟਫਾਰਮ ਵੀ ਥੋੜਾ ਜਿਹਾ ਮੂਹਰੇ ਹੋਣਾ ਚਾਹੀਦਾ। ਬਾਕੀ ਦਾ ਟਰੈਕਟਰ ਵਧੀਆ ਹੈ, ਜਾਣੀ ਕਿ ਆਪਾਂ ਨੇ ਚਲਾਇਆ, ਵਧੀਆ ਲੱਗਿਆ ਆਪਾਂ ਨੂੰ ਟਰੈਕਟਰ। ਬਾਕੀ ਸਾਡੇ ਯਾਰ ਦੋਸਤ ਲੱਗੇ ਵੇ ਇਹਨੂੰ ਚੈੱਕ ਕਰਨ। ਕਾਲੇ ਬਾਈ, ਹਾਂ ਕਿੱਕਣਾ ਟਰੈਕਟਰ?
ਟਰੈਕਟਰ ਠੀਕ ਹੈ, ਇਹਦੀ ਆਹ ਬੈਲਟ ਢਿੱਲੀ ਆ ਰਮਣੀ ਜੀ ਆਹ।
ਬੈਲਟ ਤਾਂ ਹੁਣ ਸਰਦਾਰ ਉਹ ਨਹੀਂ ਕਸਾਉਂਗੇ।
ਲੋਕ ਜੇ ਸਾਡੇ ਖਰਾਬ ਹੋ ਜਾਂਦੇ ਜੇ ਦੂਰ
ਸ਼ੋ ਵੀ ਇਹਦੀ ਜੈਕ ਵਾਲੀ ਕਰੀ ਵੀ ਹੈ, ਵਧੀਆ ਸਿਸਟਮ ਹੈ।
ਮਰਜੀ ਇੱਥੇ ਤੇ ਕੰਮ ਕਰੀ।
ਖੜਕਾ ਤੜਕਾ ਨਹੀਂ ਹੁੰਦਾ। ਹੁਣ ਕੰਮ ਕੁੰਮ ਜਿੱਕਣ ਮਰਜ਼ੀ ਕਰ ਲੈ, ਜਗ੍ਹਾ ਖੁੱਲ ਗਈ।
ਭੈਣ ਚੋਦ।
ਬਾਕੀ ਆ ਸਾਡਾ ਮਿਸਤਰੀ ਚੈੱਕ ਕਰ ਰਿਹਾ।
ਕੰਮ ਹੈ।
ਮਿਸਤਰੀ ਜੇ ਸਾਰੀਆਂ ਕਮੀਆਂ ਕੱਢ ਦਿੰਦਾ ਹੈ, ਥੋੜਾ ਜਿਹਾ ਘੂਸੇ ਕੱਟਾ ਜਾਈਏ।